ਹਾਂਜੀ ਦੋਸਤੋ, BaBa property ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਅਦਰਸ਼ ਨਗਰ, ਬਠਿੰਡਾ ਸ਼ਹਿਰ ਹੈ। ਅਦਰਸ਼ ਨਗਰ ਦੇ ਵਿੱਚ 210 ਗਜ ਦੀ ਕੋਠੀ ਹੈ ਬਾਈ ਜੀ। ਤੁਹਾਨੂੰ ਵਿਖਾਵਾਂਗੇ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਘਰ ਦੀ ਕੁਰਸੀ ਜਿਹੜੀ ਆ ਬਹੁਤ ਹੀ ਉੱਚੀ ਆ, ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਸਾਰੀ ਕੋਠੀ ਬਹੁਤ ਹੀ ਸ਼ਾਨਦਾਰ ਬਣੀ ਹੋਈ ਹੈ। ਬਹੁਤ ਹੀ ਖੂਬਸੂਰਤ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਅਦਰਸ਼ ਨਗਰ 210 ਗਜ ਦੀ ਕੋਠੀ ਹੈ। ਇਹ ਸੀਗਾ ਜੀ ਪੂਜਾ ਰੂਮ, ਲੋਬੀ ਵਿੱਚ ਦੀ ਪੌੜੀਆਂ ਚੜ੍ਹੀਆਂ ਹੋਈਆਂ, ਬੈੱਡਰੂਮਾਂ ਦੇ ਵਿੱਚ ਕਾਬੜ ਬਣੇ ਹੋਏ ਆ, ਬਹੁਤ ਹੀ ਸੋਹਣੇ ਜਿਹੜੇ ਆ ਡੋਰ ਉਹ ਲੱਗੇ ਹੋਏ ਆ। ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਹੋਇਆ ਵੀ ਆ, ਤੁਸੀਂ ਖੁਦ ਵੀ ਦੇਖ ਸਕਦੇ ਹੋ। ਸੋ ਬਹੁਤ ਹੀ ਵਧੀਆ ਇਸ ਕੋਠੀ ਦਾ ਕੰਮ ਹੋਇਆ ਵੀ ਆ, ਚਾਹੇ ਉਹ ਡਾਊਨ ਸੀਲਿੰਗ ਦੀ ਗੱਲ ਹੋਵੇ, ਚਾਹੇ ਟਾਇਲਸ ਦੀ ਗੱਲ ਹੋਵੇ, ਵਾਸ਼ਰੂਮ ਦੀ ਗੱਲ ਹੋਵੇ, ਪੂਜਾ ਰੂਮ ਦੀ ਗੱਲ ਹੋਵੇ, ਡਰੈਸਿੰਗ ਏਰੀਆ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਕੰਮ ਹੋਇਆ ਵੀ ਆ ਔਰ ਜਿਸ ਤਰ੍ਹਾਂ ਦਾ ਕੰਮ ਹੋਇਆ ਉਸ ਹਿਸਾਬ ਦੇ ਨਾਲ ਹੀ ਕੋਠੀ ਦਾ ਰੇਟ ਹੁੰਦਾ ਜੀ। ਸੋ ਬਹੁਤ ਹੀ ਸ਼ਾਨਦਾਰ ਕੋਠੀ ਆ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ। ਸੋ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 75 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਜਿਸ ਤਰ੍ਹਾਂ ਦੀ ਕੋਠੀ ਬਣੀ ਆ ਉਸ ਹਿਸਾਬ ਦਾ ਹੀ ਰੇਟ ਹੈ ਜੀ। ਜਿਸ ਹਿਸਾਬ ਨਾਲ ਦੇਖੀਏ ਤਾਂ ਕੋਠੀ ਦਾ ਰੇਟ ਬਿਲਕੁਲ ਜਾਇਜ਼ ਆ, ਕਿਉਂਕਿ ਹਰ ਕੋਨੇ ਤੇ ਜਿਹੜਾ ਕਾਬੜ ਬਣਿਆ ਹੋਇਆ, ਰਸੋਈ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਜਿਹੜੀ ਆ ਅਸੈਸਰੀ ਜਿਹੜੀ ਆ ਲੱਗੀ ਹੋਈ ਆ। ਪੌੜੀਆਂ ਦੇ ਵਿੱਚ ਗ੍ਰੇਨਾਈਟ ਲੱਗਿਆ ਹੋਇਆ, ਸਟੀਲ ਦੀ ਜਿਹੜੀ ਆ ਰੈਲਿੰਗ ਆ। ਸੋ ਡਬਲ ਸਟੋਰੀ ਜਿਹੜੀ ਆ ਕੋਠੀ ਆ ਔਰ ਬਹੁਤ ਹੀ ਖੂਬਸੂਰਤ ਕੋਠੀ ਆ। ਰੇਟ ਜਿਹੜਾ 75 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ BaBa property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਬਾਈ ਜੀ ਜਰੂਰ ਕਰ ਦਿਓ। ਤੇ ਆਜੋ ਫਿਰ ਉੱਪਰ ਦੇਖਦੇ ਹਾਂ ਆਪਾਂ ਬੈੱਡਰੂਮ, ਉੱਪਰਲਾ ਪੋਰਸ਼ਨ। ਇਹ ਫਸਟ ਬੈੱਡਰੂਮ ਆ, ਫਸਟ ਫਲੋਰ ਤੇ ਤੁਸੀਂ ਦੇਖ ਸਕਦੇ ਹੋ, ਨਾਲ ਡਰੈਸਿੰਗ ਏਰੀਆ ਵੀ ਬਣਿਆ ਹੋਇਆ, ਵਾਸ਼ਰੂਮ ਵੀ ਬਣੇ ਹੋਏ ਆ। ਸੋ ਕਬਰਡ ਵਾਸਤੇ ਜਿਹੜੀ ਇਹ ਜਗ੍ਹਾ ਛੱਡੀ ਹੋਈ ਹੈ ਇਹਨਾਂ ਨੇ, ਅਲਮਾਰੀ ਫਿਲਹਾਲ ਰੱਖੀ ਹੋਈ ਆ। ਇਸ ਬੈੱਡਰੂਮ ਦੇ ਵਿੱਚ ਜਿਹੜਾ ਕਬਰਡ ਪੈਂਡਿੰਗ ਆ। ਬਾਕੀ ਗਰਾਊਂਡ ਤੇ ਆਪਾਂ ਦੇਖ ਕੇ ਆਏ ਹਾਂ ਕਿ ਬਹੁਤ ਹੀ ਖੂਬਸੂਰਤ ਜਿਹੜੀ ਆ ਕੋਠੀ ਬਣੀ ਹੋਈ ਹੈ। ਸੋ ਵਾਸ਼ਰੂਮ ਦੇ ਵਿੱਚ ਵੀ ਨਾਰਮਲ ਸ਼ੀਟਾਂ ਨਹੀਂ ਲੱਗੀਆਂ ਗਈਆਂ, ਬਹੁਤ ਹੀ ਵਧੀਆ ਕੁਆਲਿਟੀ ਦੀ ਜਿਹੜੀ ਆ ਸ਼ੀਟਸ ਆ, ਟੈਬਸ ਆ ਜਿਹੜੀਆਂ ਉਹ ਲੱਗੀਆਂ ਹੋਈਆਂ। ਤੇ ਆਜੋ ਫਿਰ ਦੂਸਰੇ ਬੈੱਡਰੂਮ ਵਿੱਚ ਵੀ ਝਾਤ ਮਾਰਦੇ ਹਾਂ।
ਸੋ ਕਾਫੀ ਖੁੱਲਾ ਵਿਹੜਾ ਜਿਹੜਾ ਉੱਪਰ ਹੈਗਾ, ਤੁਸੀਂ ਦੇਖ ਸਕਦੇ ਹੋ ਲੋਹੇ ਦੀਆਂ ਜਿਹੜੀਆਂ ਪੌੜੀਆਂ ਉਹ ਚੜੀਆਂ ਹੋਈਆਂ। ਸੋ ਆਸੇ-ਪਾਸੇ ਦਾ ਏਰੀਆ ਬਹੁਤ ਖੂਬਸੂਰਤ ਹੈ। ਮਿਲਦੇ ਹਾਂ ਫਿਰ ਅਗਲੀ ਵੀਡੀਓ।